ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਸਭ ਤੋਂ ਮਹੱਤਵਪੂਰਨ ਲੋਕ ਸਭਾ ਹਲਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ।
ਜਿਹੜੇ ਭਾਜੀ ਅਸਲ ਮੁੱਦੇ ਉਹ ਤੇ ਇਹ ਉਠਾਉਂਦੇ ਨਹੀਂ।
70 ਸਾਲਾਂ ਤੋਂ ਨਹੀਂ ਹੋਇਆ ਪੰਜਾਬ 'ਚ, ਉਹ ਵਿਕਾਸ ਦੇਖਣਾ ਚਾਹਾਂਗੇ ਅਸੀਂ।
PTC news ਦੀ ਚੋਣਾਂ ਤੇ ਆਧਾਰਿਤ ਖਾਸ ਪੇਸ਼ਕਸ਼ ਆਵਾਮ ਦੀ ਆਵਾਜ਼ ਲੈ ਕੇ ਹਾਜ਼ਰ ਹਾਂ ਮੈਂ ਮਨਿੰਦਰ ਸਿੰਘ ਮੋਂਗਾ। ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਸਭ ਤੋਂ ਮਹੱਤਵਪੂਰਨ ਲੋਕ ਸਭਾ ਹਲਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ। ਕੁੱਲ 9 ਵਿਧਾਨ ਸਭਾ ਹਲਕੇ, ਜਿਨ੍ਹਾਂ ਵਿੱਚੋਂ 5 ਵਿਧਾਨ ਸਭਾ ਹਲਕੇ ਸ਼ਹਿਰੀ ਨੇ, ਜੋ ਕਿ ਅੰਮ੍ਰਿਤਸਰ ਉੱਤਰੀ, ਅੰਮ੍ਰਿਤਸਰ ਦੱਖਣੀ, ਅੰਮ੍ਰਿਤਸਰ ਕੇਂਦਰੀ, ਅੰਮ੍ਰਿਤਸਰ ਪੂਰਬੀ ਅਤੇ ਅੰਮ੍ਰਿਤਸਰ ਪੱਛਮੀ। ਇਸ ਦੇ ਨਾਲ ਨਾਲ 4 ਦਿਹਾਤੀ ਵਿਧਾਨ ਸਭਾ ਹਲਕੇ ਅਟਾਰੀ, ਰਾਜਾਸਾਂਸੀ, ਅਜਨਾਲਾ ਅਤੇ ਮਜੀਠਾ। ਤੋਂ ਕੁੱਲ 9 ਵਿਧਾਨ ਸਭਾ ਹਲਕਿਆਂ ਤੇ ਆਧਾਰਿਤ ਇਸ ਲੋਕ ਸਭਾ ਹਲਕੇ ਦੇ 19,67,000 ਵੋਟਰ ਨੇ, ਜਿਨ੍ਹਾਂ ਵੱਲੋਂ ਆਪਣੇ ਨੁਮਾਇੰਦੇ ਦੀ ਚੋਣ ਕੀਤੀ ਜਾਣੀ ਹੈ। ਔਰ ਜੇਕਰ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਬਕਾ ਕੈਬਨਿਟ ਮੰਤਰੀ ਪੰਜਾਬ ਅਨਿਲ ਜੋਸ਼ੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਜਦਕਿ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਤੀਸਰੀ ਵਾਰ ਗੁਰਜੀਤ ਸਿੰਘ ਔਜਲਾ ਤੇ ਭਰੋਸਾ ਜਤਾਇਆ ਗਿਆ ਹੈ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਵੱਲੋਂ ਮੌਜੂਦਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਸਾਬਕਾ IFS ਅਧਿਕਾਰੀ ਤਰਨਜੀਤ ਸਿੰਘ ਸੰਧੂ ਨੂੰ ਟਿਕਟ ਦੇ ਕੇ ਨਵਾਜ਼ਿਆ ਗਿਆ ਹੈ। ਅਸੀਂ ਵੱਖ-ਵੱਖ ਉਮੀਦਵਾਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਕੀ ਮੁੱਦੇ ਲੈ ਕੇ, ਕੀ ਪ੍ਰਾਪਤੀਆਂ ਲੈ ਕੇ ਜਾਂ ਫਿਰ ਕੀ ਭਵਿੱਖ ਦੀਆਂ ਯੋਜਨਾਵਾਂ, ਵਿਜ਼ਨ ਲੈ ਕੇ ਉਹ ਇਸ ਚੋਣ ਮੈਦਾਨ ਵਿੱਚ ਨਿਤਰੇ ਨੇ, ਤੇ ਗੱਲਬਾਤ ਵੋਟਰਾਂ ਨਾਲ ਵੀ ਕਰਾਂਗੇ ਕਿ ਉਹਨਾਂ ਦੀ ਨਬਜ਼ ਕੀ ਹੈ, ਉਹਨਾਂ ਦੇ ਜ਼ਿਹਨ 'ਚ ਕੀ ਮੁੱਦੇ ਨੇ, ਕੀ ਹੈ ਵੋਟਰ ਦੀ ਨਬਜ਼, ਕੀ ਮੁੱਦੇ ਨੇ ਜ਼ਿਹਨ ਦੇ ਵਿੱਚ, ਕਿਹੋ ਜਿਹਾ MP ਚੁਣ ਕੇ ਲੋਕ ਭੇਜਣਾ ਚਾਹੁੰਦੇ ਨੇ ਲੋਕ ਸਭਾ 'ਚ। ਇਹ ਜਾਣਨ ਦੇ ਲਈ ਗੱਲ ਕਰਾਂਗੇ ਆਮ ਲੋਕਾਂ ਦੇ ਨਾਲ ਕਿ ਆਖਰਕਾਰ ਆਮ ਲੋਕਾਂ ਦੇ ਮਨਾਂ 'ਚ ਕੀ ਚੱਲ ਰਿਹਾ ਹੈ, ਕੀ ਚਾਹੁੰਦੇ ਨੇ ਲੋਕ, ਕਿਹੋ ਜਿਹਾ ਨੁਮਾਇੰਦਾ ਹੋਵੇ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਆਵਾਜ਼ ਜਾ ਕੇ ਲੋਕ ਸਭਾ 'ਚ ਬੁਲੰਦ ਕਰੇ। ਤੋਂ ਇੱਕ ਟੀ ਪੁਆਇੰਟ ਤੇ ਪਹੁੰਚੇ ਜਿੱਥੇ ਵੱਡੀ ਗਿਣਤੀ ਵਿੱਚ ਲੋਕਾਂ ਦੀ ਅਕਸਰ ਹੀ ਵੱਡੀ ਭੀੜ ਨਜ਼ਰ ਆਉਂਦੀ ਹੈ ਔਰ ਚਾਹ ਦੇ ਨਾਲ ਚਰਚਾ ਜਿਹੜੀ ਹੈ ਅਸੀਂ ਵੀ ਲੋਕਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜਸਲੀਨ ਕੌਰ ਹੈ।
ਆਮ ਤੌਰ ਤੇ ਵੱਖ-ਵੱਖ ਚੋਣਾਂ ਹੁੰਦੀਆਂ, ਕਦੇ ਕੌਂਸਲਰ ਦੀ, MLA ਦੀ, ਹੁਣ MP ਦੀ ਹੈ, ਹੁਣ ਦੇਸ਼ ਦੀ ਸਰਕਾਰ ਚੁਣਨ ਜਾ ਰਹੇ ਆਪਾਂ, ਤਾਂ ਕੀ ਉਮੀਦ ਕਰਦੇ ਹੋ ਆਪਣੇ MP ਤੋਂ, ਕਿਹੋ ਜਿਹਾ ਹੋਣਾ ਚਾਹੀਦਾ MP?
ਕੋਈ ਉਮੀਦ ਨਹੀਂ, ਕਿਉਂਕਿ ਜਿਹੜਾ ਮਰਜ਼ੀ ਹੋਏ, ਸਾਨੂੰ ਤੇ ਕਿਸੇ ਨੇ ਕੁਝ ਦੇਣਾ ਨਹੀਂ, ਨਾ ਕਦੀ ਦਿੱਤਾ ਤੇ ਨਾ ਕਦੀ ਦੇਣਾ। <laughs> ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਵਿਹਲੇ ਬੈਠੇ ਹੋਏ ਆ, ਕਿਸੇ ਤੋਂ ਕੋਈ ਉਮੀਦ ਨਹੀਂ ਰੱਖਦੇ, ਨਾ ਹੀ ਕਦੀ ਰੱਖਣੀ।
ਬੇਰੁਜ਼ਗਾਰੀ ਇੱਕ ਵੱਡਾ ਮੁੱਦਾ ਹੈ ਦੇਸ਼ ਦਾ, ਸਭ ਤੋਂ ਵੱਡੀ ਜਿਹਦੇ ਕਰਕੇ ਨੌਜਵਾਨ ਫਰਸਟ੍ਰੇਟ ਹੈ, ਨਿਰਾਸ਼ ਹੈ।
ਹਾਂਜੀ, ਬੇਰੁਜ਼ਗਾਰੀ, ਹਾਂਜੀ। ਹਾਂਜੀ, ਬਸ।
ਰੋਜ਼ਗਾਰ ਦੇ ਵੱਧ ਤੋਂ ਮੌਕੇ ਪੈਦਾ ਹੋਣੇ ਚਾਹੀਦੇ।
ਹਾਂਜੀ, ਰੋਜ਼ਗਾਰ ਦੇ ਮੌਕੇ ਪੈਦਾ ਹੋਣੇ ਚਾਹੀਦੇ ਆ, ਕਿਉਂਕਿ ਅੱਜ ਕੱਲ੍ਹ ਹਰ ਕੋਈ ਵਿਹਲਾ ਬੈਠਾ ਹੋਇਆ ਹੈ, ਦੇਖ ਲਓ।
ਹਾਂਜੀ,
ਅੱਜ ਕੱਲ੍ਹ ਵਿਹਲਾ ਇਹ ਪਕੌੜੇ ਖਾ ਰਹੇ ਸਾਰੇ ਵਿਹਲੇ ਬੈਠੇ, ਚਾਹ ਪੀ ਕੇ ਟਾਈਮ ਪਾਸ ਕਰੀ ਜਾਂਦੇ ਆ।
ਚਾਹ ਪੀ ਕੇ ਟਾਈਮ ਪਾਸ ਕਰੀ ਜਾਂਦੇ।
ਦੇਖੋ ਜੀ, ਵੱਡੀ ਜਿਹੜੀ ਆ ਮੁੱਦਾ ਤਾਂ ਇਹੀ ਆ ਵੀ ਨਸ਼ੇ ਬੰਦ ਹੋਣੇ ਚਾਹੀਦੇ ਹਨਾ। ਨੌਜਵਾਨ ਪੀੜ੍ਹੀ ਜਿਹੜੀ ਦੇਖੋ ਕਿੰਨੇ ਕੁਰਾਹੇ ਪੈ ਰਹੀ ਆ, ਇੱਧਰ ਤਾਂ ਕਿਸੇ ਦਾ ਕੋਈ ਧਿਆਨ ਨਹੀਂ ਹਨਾ, ਤੇ ਜਿਹੜਾ ਨਾ ਕਿਸੇ ਨੂੰ ਕੋਈ ਨੌਕਰੀ ਮਿਲ ਰਹੀ ਹੈ ਤੇ ਪਰੇਸ਼ਾਨ ਹੋ ਕੇ ਜਾਂ ਤਾਂ ਡਿਪਰੈਸ਼ਨ 'ਚ ਜਾ ਰਹੇ ਨੇ ਤੇ ਜ਼ਿਆਦਾ ਤੇ ਜਿਹੜੇ ਨਸ਼ੇ ਤੇ ਫਸ ਰਹੇ ਨੇ।
ਨਸ਼ੇ ਦਲਦਲ 'ਚ।
ਤੇ ਇਹ ਆ ਵੀ ਜਿਹੜਾ ਵੀ
ਐਮਪੀ ਕਿਹੋ ਜਿਹਾ ਚੁਣਨਾ ਚਾਹੁੰਦੇ ਹੋ? ਲੋਕ ਸਭਾ ਮੈਂਬਰ ਕਿਹੋ ਜਿਹਾ ਚੁਣ ਕੇ ਭੇਜਣਾ?
ਵਧੀਆ ਹੋਵੇ, ਕੋਈ ਵੀ ਹੋਵੇ, ਕੰਮ ਕਰਨ ਵਾਲਾ ਹੋਵੇ, ਕੋਈ ਬੇਈਮਾਨ ਹੈ ਹੀ ਬੇਈਮਾਨ ਨੇ, ਹੁਣ ਕੋਈ ਵਧੀਆ ਤਾਂ ਕੋਈ ਹੈ ਨਹੀਂ, ਉਮੀਦ ਕੀ ਖਤਮ ਹੋ ਗਈਆਂ ਹਨਾ।
ਆਸਾਂ ਉਮੀਦਾਂ ਖਤਮ ਹੋ ਗਈਆਂ। ਬਿਲਕੁਲ। ਆਪਾ ਜੀ, ਕੀ ਨਾਮ ਹੈ, ਕੀ ਕੰਮ ਕਰਦੇ ਹੋ?
ਮੇਰਾ ਨਾਮ ਜੀ ਪਵਨ ਹੈ, ਮੈਂ ਦਵਾਈਆਂ ਵਾਲੀ ਕੰਪਨੀ 'ਚ ਕੰਮ ਕਰਦਾ ਟੋਰੈਂਟ ਫਾਰਮਾ ਦੇ ਵਿੱਚ। ਇਹ ਮੇਰੇ ਕਲੀਗ ਹੈ ਵਿੱਕੀ ਜੀ।
ਪਵਨ ਜੀ, ਲੋਕ ਸਭਾ ਚੋਣਾਂ ਆ ਗਈ, ਹੁਣ ਕਿਹੋ ਜਿਹਾ ਨੁਮਾਇੰਦਾ ਚੁਣ ਕੇ ਲੋਕਤੰਤਰ ਦੇ ਮੰਦਿਰ 'ਚ ਭੇਜਣਾ ਚਾਹੁੰਦੇ ਹੋ?
ਬੰਦਾ ਇਮਾਨਦਾਰ ਹੋਵੇ ਜੀ, ਲੋਕਾਂ ਦੀ ਸੁਣਦਾ ਹੋਵੇ, ਜੋ ਭਲੇ ਦਾ ਕੰਮ ਹੈ ਉਹ ਸਾਰੇ ਜਿਹੜੇ ਜੋ ਸਾਡੀ ਬੇਸਿਕ ਨੈਸੈਸਿਟੀਜ਼ ਹੈਗੀਆਂ, ਜੋ ਸਾਡੀ ਉਹਨਾਂ ਤੋਂ ਉਮੀਦ ਹੈ, ਜੋ ਐਕਸਪੈਕਟੇਸ਼ਨਸ ਹੈ, ਉਹ ਸਾਰੇ ਪੂਰੀ ਕਰੇ। ਇਹੋ ਜਿਹਾ ਕੈਂਡੀਡੇਟ ਹੋਣਾ ਚਾਹੀਦਾ।
ਤੁਸੀਂ ਨੌਜਵਾਨ ਹੋ, ਕੀ ਮੁਸ਼ਕਲਾਂ ਨੇ ਮੁੱਖ ਤੌਰ ਤੇ ਨੌਜਵਾਨਾਂ ਦੀਆਂ ਅੱਜ ਕੱਲ੍ਹ, ਜਿਨ੍ਹਾਂ ਨੂੰ ਜਿਹੜੀਆਂ ਜ਼ਿਹਨ 'ਚ ਹੋਣਗੀਆਂ ਇੱਕ ਵੋਟਰ ਦੇ ਜਦੋਂ ਉਹ ਵੋਟ ਪਾਉਣ ਜਾਊਗਾ?
ਬੇਸਿਕਲੀ ਤਾਂ ਕਰਪਸ਼ਨ ਹੀ ਹੈਗੀ ਇੱਕ ਐਸਾ ਜਿਹਾ ਬੇਸਿਕ ਪ੍ਰੋਬਲਮ ਜਿਹੜੀ ਹਰ ਜਗ੍ਹਾ ਸਾਨੂੰ ਫੇਸ ਕਰਨੀ ਪੈਂਦੀ ਹੈ। ਕਿਸੇ ਵੀ ਜਗ੍ਹਾ ਚਲੇ ਜਾਈਏ, ਜਿਹੜੀ ਕਰਪਸ਼ਨ ਹੈਗੀ ਉਹ ਇੱਕ ਸਭ ਤੋਂ ਵੱਡਾ ਮੁੱਦਾ ਹੈ। ਇਹਦੇ ਇਲਾਵਾ ਅਗਰ ਐਜੂਕੇਸ਼ਨ ਸਿਸਟਮ ਦੇ ਉੱਪਰ ਥੋੜ੍ਹਾ ਕੰਮ ਕੀਤਾ ਜਾਏ, ਲੋਕਾਂ ਨੂੰ ਲਿਟਰੇਟ ਬਣਾਇਆ ਜਾਏ, ਹੈਲਥ ਦੇ ਉੱਪਰ ਥੋੜ੍ਹਾ ਕੰਮ ਕੀਤਾ ਜਾਏ ਲੋਕਾਂ ਵਾਸਤੇ, ਤਾਂ ਓਬਵੀਅਸਲੀ।
ਦਾਅਵੇ ਬਹੁਤ ਕੀਤੇ ਜਾਂਦੇ ਆ, ਪਰ ਨਤੀਜਾ ਇੰਝ ਲੱਗਦਾ ਜਿਵੇਂ ਸਿਫਰ ਹੀ ਹੈ।
ਨਹੀਂ, ਐਸਾ ਨਹੀਂ ਹੈ। ਕੁਛ ਕੁਛ ਇਹ ਤੁਸੀਂ ਹਰ ਜਗ੍ਹਾ ਨਹੀਂ ਇਹ ਗੱਲ ਕਹਿ ਸਕਦੇ। ਕੁਝ ਜਗ੍ਹਾ ਹੁੰਦੀ ਹੈ ਇਹ ਗੱਲ, ਕੁਛ ਕੁਛ ਕਿਤੇ ਕਿਤੇ ਕੈਂਡੀਡੇਟ ਐਸੇ ਮਿਲਦੇ ਵੀ ਹੈ ਜੋ ਦਾਅਵੇ ਜ਼ਿਆਦਾ ਕਰਦੇ ਹੈ ਤੇ ਰਿਜ਼ਲਟ ਨਹੀਂ ਦਿੰਦੇ, but most of the places ਦਿੰਦੇ ਵੀ ਹੈ।
ਦੇਖੋ, ਇੱਕ ਤਾਂ ਸਭ ਤੋਂ ਪਹਿਲੇ ਮੈਡੀਕਲ 'ਚ ਹੋਣਾ ਚਾਹੀਦਾ। ਜਿਸ ਤਰ੍ਹਾਂ ਕਈ ਜਗ੍ਹਾ ਹੁਣ ਆਯੁਸ਼ਮਾਨ ਕਾਰਡ ਚੱਲਦਾ ਹੈ, ਕਈ ਜਗ੍ਹਾ ਨਹੀਂ ਚੱਲਦਾ। ਜਿਸ ਤਰ੍ਹਾਂ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਅਸੀਂ 5 ਲੱਖ ਰੁਪਏ ਦਾ ਟ੍ਰੀਟਮੈਂਟ ਫ੍ਰੀ ਦੇਵਾਂਗੇ, ਇਸ ਤਰ੍ਹਾਂ ਕਰਾਂਗੇ। ਜਿਹੜੇ ਸਾਡੇ ਮਿਡਲ ਕਲਾਸ ਵਰਗੇ ਲੋਕ ਆ, ਅਸੀਂ ਜ਼ਿਆਦਾ ਮਰਦੇ ਹੀ ਉਹਨਾਂ ਚੀਜ਼ਾਂ ਤੋਂ ਹੈ ਜ਼ਿਆਦਾ ਗੱਲ ਮੈਡੀਕਲ
ਕਾਰਡ ਜੇਬ 'ਚ ਹੁੰਦਾ, ਜਦੋਂ ਬੰਦਾ ਰੱਬ ਨਾ ਕਰੇ ਹਸਪਤਾਲ ਪਹੁੰਚਦਾ ਤਾਂ ਉੱਥੇ ਆ ਕੇ ਪਤਾ ਲੱਗਦਾ ਇੱਥੇ ਇਹ ਕਾਰਡ ਚੱਲਣਾ ਹੀ ਨਹੀਂ।
ਚੱਲਦਾ ਹੀ ਨਹੀਂ ਹੈਗਾ। ਇਹੋ ਜਿਹੀਆਂ ਜਿਹੜੀਆਂ ਸੁਵਿਧਾ ਹੈਗੀਆਂ, ਜਿਹੜੀਆਂ ਪ੍ਰੋਬਲਮਸ ਹੈਗੀਆਂ ਵਾ, ਇਹ ਥੋੜ੍ਹੀ ਜਿਹੀ ਇਹਨਾਂ ਨੂੰ ਮਤਲਬ ਕਿ ਫਰੰਟ 'ਤੇ ਆ ਕੇ ਨੂੰ ਇਹ ਚੀਜ਼ਾਂ ਫੇਸ ਕਰਨੀਆਂ ਚਾਹੀਦੀਆਂ ਕਿ ਹਾਂਜੀ, ਇਹ ਚੀਜ਼ ਦਾ ਸੋਲਵ ਕਰੀਏ, ਕਿਉਂਕਿ ਜਿਹੜਾ ਮਿਡਲ ਕਲਾਸ ਦਾ ਬੰਦਾ ਹੈਗਾ, ਮੋਸਟਲੀ ਉਹਦੀ ਪ੍ਰੋਬਲਮ, ਉਹਦੀ ਜਿਹੜੀ ਸੇਵਿੰਗ ਹੈਗੀ ਆ, ਉਹ ਜ਼ਿਆਦਾ ਮੈਡੀਕਲ 'ਚ ਹੀ ਵੜਦੀ ਹੈ। ਕੋਈ ਕੋਈ ਐਸਾ ਮਿਸ ਹੈਪਨਿੰਗ ਹੋ ਜਾਂਦੀ ਹੈ ਜਿੱਥੇ ਬਾਕੀ ਐਜੂਕੇਸ਼ਨ 'ਚ ਵੀ ਚਲੋ।
ਬਿਮਾਰੀ ਘਰ 'ਚ ਆ ਗਈ ਤੇ ਸਾਰੀ ਸੇਵਿੰਗ ਖਤਮ, ਉਲਟਾ ਕਰਜ਼ਾਈ ਹੋ ਜਾਂਦਾ।
ਬਿਲਕੁਲ ਸਾਰੀ ਸੇਵਿੰਗ ਖਤਮ ਹੋ ਗਈ ਹੈ, ਉਹਦਾ ਕਰਜ਼ਾਈ ਹੋ ਜਾਂਦਾ। ਇਸ ਚੀਜ਼ ਉੱਪਰ ਇਹਨਾਂ ਨੂੰ ਗੌਰਮੈਂਟ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਹੈਗਾ ਵਾ ਕੀ ਸਿਸਟਮ ਹੈਗਾ, ਇਹ ਸਾਰਾ ਚੀਜ਼ ਕਰਨਾ ਚਾਹੀਦਾ।
ਭਾਜੀ, ਦੇਸ਼ ਦੀ ਸਰਕਾਰ ਚੁਣਨ ਜਾ ਰਹੇ ਹਾਂ, ਆਪਣੇ ਲੋਕ ਸਭਾ ਮੈਂਬਰ ਤੋਂ ਕੀ ਉਮੀਦ ਕਰਦੇ ਆ? ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਸਾਡੇ ਹਲਕੇ ਦੀ ਜਾ ਕੇ ਆਵਾਜ਼ ਬੁਲੰਦ ਕਰੇ?
ਦੇਖੋ ਜੀ, ਮੇਨ ਤੇ ਅੰਮ੍ਰਿਤਸਰ ਹੋਲੀ ਸਿਟੀ ਹੈ। ਮੋਦੀ ਜੀ ਨੇ ਜਿਵੇਂ ਬਨਾਰਸ ਦਾ ਕਾਇਆਕਲਪ ਕੀਤਾ ਹੈ, ਐਜ਼ ਏ ਸੀਐਮ ਭਗਵੰਤ ਮਾਨ ਜੀ ਨੂੰ ਚਾਹੀਦਾ, ਪੰਜਾਬ ਦੀ ਹੋਲੀ ਸਿਟੀ ਸਿੱਖਾਂ ਦਾ ਸਭ ਤੋਂ ਵੱਡਾ ਤੀਰਥ ਸਥਲ ਹੈ, ਇਹ ਲੱਗਣੀ ਚਾਹੀਦੀ ਹੋਲੀ ਸਿਟੀ ਹੈ ਵਾਕਈ 'ਚ। ਇੱਥੇ ਡਿਵਲਪਮੈਂਟ ਇੰਨੀਆਂ ਹੋਣੀਆਂ ਚਾਹੀਦੀਆਂ। ਪਰ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰਾਂ ਆਉਂਦੀਆਂ ਹਰ ਸਾਲ, ਕਦੀ ਕਾਂਗਰਸ ਦੀ, ਕਦੀ ਅਕਾਲੀਆਂ ਦੀ, ਕਦੀ ਇਹ ਬੀਜੇਪੀ ਨਾਲ ਮਿਲੀ ਜੁਲੀ, ਪਰ ਇਹ ਬੇਸਿਕ ਗਰਾਊਂਡ ਲੈਵਲ ਤੇ ਵਰਕ ਨਹੀਂ ਹੋਣਾ ਚਾਹੀਦਾ ਹੁੰਦਾ ਹੈਗਾ, ਇਹ ਹੋਣਾ ਚਾਹੀਦਾ। Plus health care facility, education, Punjab 'ਚ ਰੋਜ਼ਗਾਰ ਦੀ ਸਮੱਸਿਆ ਹੈ ਸਭ ਤੋਂ ਜ਼ਿਆਦਾ। ਕਨਾਡਾ, ਆਸਟ੍ਰੇਲੀਆ ਜਾਂ ਕੋਈ ਵੀ ਜਗ੍ਹਾ ਤੋਂ, ਕੋਈ ਬਾਹਰ ਦੀ ਕੰਟਰੀ ਦੇਖੋ, ਇੱਥੇ ਦੇ ਯੂਥ ਨੂੰ ਇਹ ਜਿਹਦੇ ਨਾਲ ਵੀ ਤੁਸੀਂ ਗੱਲ ਕਰ ਲਓ, ਕਹਿੰਦੇ ਇੱਥੇ ਹੈ ਕੀ, ਸਾਰੇ ਬਾਹਰ ਜਾਣ ਨੂੰ ਭੱਜੇ।
ਬਾਹਰ ਦਾ ਰੁਖ ਕਰ ਰਹੇ ਆ।
ਪਰ ਇਹ ਪ੍ਰੋਬਲਮ ਸਾਡੇ, ਅਗਰ ਤੁਸੀਂ ਦਿੱਲੀ NCR 'ਤੇ, ਜਿਵੇਂ ਮੈਂ ਦਿੱਲੀ ਦਾ ਰਹਿਣ ਦਾ ਵਾਲਾ ਵਾਗਾ ਦੇਖਦਾ ਵਾਂ, ਇਹ ਸਮੱਸਿਆ ਉੱਥੇ ਦੀ ਪੰਜਾਬੀ ਫੈਮਲੀਆਂ 'ਚ ਨਹੀਂ ਹੈ। ਉਹਨਾਂ ਨੂੰ ਰੋਜ਼ਗਾਰ ਉੱਥੇ ਮਿਲਦੇ ਆ, ਸਾਡੇ ਤਾਂ ਆਪਣੇ ਬੱਚੇ ਪੜ੍ਹੇ ਲਿਖੇ ਨੇ ਤੇ ਸਭ ਕੁਝ ਉਹਨਾਂ ਨੂੰ ਮਿਲਦਾ ਹੈ। ਪੰਜਾਬ ਦੀ ਸਰਕਾਰ ਨੂੰ ਵਿਸ਼ਵਾਸ ਦਿਲਾਉਣਾ ਚਾਹੀਦਾ ਇੱਥੇ ਸਭ ਕੁਝ ਹੈਗਾ, ਜਾਂ ਡਿਵਲਪਮੈਂਟ ਐਸੇ ਕਰਨ ਕਿ ਬਾਹਰੋਂ ਕੰਪਨੀਆਂ ਆਉਣ, ਇੰਡਸਟਰੀਆਂ ਲੱਗਣ ਤੇ ਲੋਕੀ ਇੱਥੇ ਵਸਣ। ਹਰ ਅੱਜ ਦੂਜਾ ਘਰ ਦੇਖ ਲਓ, ਕਿਸੇ ਨੂੰ ਪੁੱਛ ਲਓ, ਹਰ ਬੰਦਾ ਆਸਟ੍ਰੇਲੀਆ, ਕਨਾਡਾ, US, UK ਤੋਂ ਇਲਾਵਾ ਕੋਈ ਗੱਲ ਹੀ ਨਹੀਂ ਕਰਨ।
ਕਈ ਕਈ ਮੁੱਦੇ ਉਸ ਗੱਲ 'ਚ, ਨਸ਼ਾ ਬਹੁਤ ਜ਼ਿਆਦਾ ਹੈ, ਕ੍ਰਾਈਮ ਬਹੁਤ ਜ਼ਿਆਦਾ ਹੈ। ਮਾਪੇ ਇਸ ਗੱਲ ਤੇ ਡਰੋਂ ਵੀ ਭੇਜ ਦਿੰਦੇ ਕਿ ਬੱਚਾ ਨਸ਼ਿਆਂ 'ਚ ਨਾ ਫਸ ਜੇ।
ਜੀ ਬਿਲਕੁਲ, ਇਹ ਚੀਜ਼ਾਂ ਨਸ਼ੇ ਦੀ ਇੱਕ ਚੀਜ਼ਾਂ ਜਿਹੜੀ ਹੈਗੀ ਆ, ਯੂਥ ਜਿਹੜਾ ਨਸ਼ੇ ਡੁੱਬਿਆ ਹੋਇਆ ਹੈ, ਜਾਂ ਇਹ ਜਿਹੜੀ ਸਮੱਸਿਆ ਨਾਲ ਦੂਜੇ ਤੀਜੇ ਘਰ ਦੋ ਚਾਰ ਹੈਗੇ ਨੇ ਕਿ ਸ਼ਾਮ ਹੁੰਦਾ ਹੀ ਲੋਕੀ ਨਸ਼ੇ ਪੱਤੀ ਦਾ ਕੰਮ ਦੇ ਚੱਕਰ 'ਚ। ਨਸ਼ੇ ਦਾ ਮਤਲਬ ਇਹ ਨਹੀਂ ਕਿ ਖਾਲੀ ਕਿ ਚਿੱਟੇ ਦਾ ਨਸ਼ਾ ਜਾਂ ਦੂਜਾ ਹੈਗਾ, ਸ਼ਰਾਬ ਦਾ ਨਸ਼ਾ ਵੀ ਨਸ਼ਾ ਹੈ। ਸ਼ਰਾਬ ਦੀ ਵਿਕਰੀ ਜਿਹੜੀ ਹੁੰਦੀ ਹੈ ਅਨਾਪ ਸ਼ਨਾਪ, ਔਰ ਸ਼ਾਮੀ ਸਾਹਮਣੇ ਦਾਰੂ ਪੀਣੀ ਪੀਣੀ ਹੈ, ਇਹ ਕੰਮ ਖਰਾਬ ਹੈਗਾ। ਯੂਥ ਨੂੰ ਵੀ ਧਿਆਨ ਦੇਣਾ ਚਾਹੀਦਾ, ਸਭ ਕੁਝ ਸਰਕਾਰ ਤੇ ਨਹੀਂ ਸੁੱਟਣਾ ਚਾਹੀਦਾ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ।
ਬਿਲਕੁਲ, ਸਭ ਦੀ ਜ਼ਿੰਮੇਵਾਰੀ ਹੈ ਕਿ ਇਹੋ ਜਿਹਾ ਉਮੀਦਵਾਰ ਚੁਣ ਕੇ ਲੋਕ ਸਭਾ 'ਚ ਭੇਜੀਏ ਜਿਹੜਾ ਸਾਡੇ ਮਸਲੇ ਜਿਹੜੇ ਆ ਜਾ ਕੇ ਉੱਥੇ ਚੁੱਕ ਕੇ ਸਾਡੀ ਆਵਾਜ਼ ਜਿਹੜੀ ਬੁਲੰਦ ਕਰੇ।
ਸ੍ਰੀ ਅਨਿਲ ਜੋਸ਼ੀ ਜੀ, ਅਨਿਲ ਜੋਸ਼ੀ ਜੀ ਅੱਛੇ ਹੈਗੇ ਆ, ਲੀਡਰ ਹੈਗੇ ਆ ਅਤੇ ਡਿਵੈਲਪਮੈਂਟ ਵੀ ਕਾਫੀ ਕੀਤੀ ਹੋਈ ਇਹਨਾਂ ਨੇ। ਉਹਨਾਂ ਨੂੰ ਜ਼ਿਆਦਾ ਬੈਟਰ ਹੈ, ਵਧੀਆ ਹੈਗਾ। ਜਦ ਕਿ ਆਪਾਂ ਨਵਿਆਂ ਨੂੰ ਕਿਸੇ ਨੂੰ ਹੋਰ ਮੌਕਾ ਦੇਣ ਨਾਲੋਂ ਚੰਗਾ ਉਹਨਾਂ ਨੂੰ ਮੌਕਾ ਦਿਓ, ਵਧੀਆ ਕਰਨਗੇ। ਅਜੇ ਤੱਕ ਕੀਤਾ ਉਹਨਾਂ ਨੇ ਮੈਡੀਕਲੇਵ ਦਾ ਏਰੀਆ, ਆਪਣਾ ਏਰੀਆ।
ਮੌਜੂਦਾ ਸਰਕਾਰ ਵੱਲੋਂ ਵੀ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ। ਉਹ ਕਹਿੰਦੇ ਅਸੀਂ ਆਪਣੇ ਜੋ ਹੁਣ ਤੱਕ 2 ਸਾਲਾਂ 'ਚ ਕੰਮਕਾਰ ਕੀਤਾ, ਡਿਵੈਲਪਮੈਂਟ ਕੀਤੀ ਹੈ, ਉਹ ਲੈ ਕੇ ਜਨਤਾ ਦੀ ਕਚਹਿਰੀ 'ਚ ਉਤਰੇ ਆ।
ਨਹੀਂ, ਉਹ ਤਾਂ ਹੈ ਹੀ ਹੈ, ਬਟ ਜੋ ਸਾਡੇ ਦਰਮਿਆਨ ਹੋਇਆ ਸਾਨੂੰ ਪਤਾ ਹੀ ਹੈ ਕਿ ਜੋਸ਼ੀ ਜੀ ਨੇ ਕੀ ਕੀਤਾ। ਉਹਨਾਂ ਇਲਾਕਾ ਜਾ ਕੇ ਦੇਖ ਲਓ, ਡਿਵੈਲਪਮੈਂਟ ਅੱਛੀਆਂ ਹੈਗੀਆਂ। ਜਿੱਥੇ ਕੋਈ ਜਾਣ ਦਾ ਨਹੀਂ ਮੁਨਾਸਿਬ ਸਮਝਦਾ ਹੁੰਦਾ, ਇੱਕ ਨਾਲਾ ਹੁੰਦਾ ਸੀ, ਉਹ ਅੱਜ ਦੇਖੋ ਸਵਰਗ ਬਣਿਆ ਹੋਇਆ ਜਗ੍ਹਾ। ਜੇ ਆਪਾਂ ਆਪਣੇ ਇਲਾਕੇ 'ਚ ਉਹ ਕਰ ਸਕਦੇ ਹਾਂ, ਜੇ ਆਪਾਂ ਉਹਨੂੰ ਮੌਕਾ ਕਿਤੇ ਹੋਰ ਦਿਆਂਗੇ ਜਾਂ ਕਰਾਂਗੇ ਤਾਂ ਉਹ ਆਪਣੇ ਹੋਰ ਵੀ ਡਿਵੈਲਪਮੈਂਟ ਕਰਨਗੇ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਤੁਸੀਂ ਐਮਪੀ ਚੁਣਨ ਜਾਓਗੇ ਜਾਂ ਵੋਟ ਪਾਉਣ ਜਾਓਗੇ, ਦਿਮਾਗ ਦੇ ਵਿੱਚ ਕੀ ਚੱਲ ਰਿਹਾ, ਕਿਹੋ ਜਿਹਾ ਹੋਣਾ ਚਾਹੀਦਾ ਤੁਹਾਡਾ ਲੋਕ ਸਭਾ ਮੈਂਬਰ?
ਇਸ ਟਾਈਮ ਜੋ ਚੋਣਾਂ ਹੋ ਰਹੀਆਂ ਸੈਂਟਰ ਦੀਆਂ ਚੋਣਾਂ ਹੋ ਰਹੀਆਂ ਨੇ, ਇਹਦੇ ਵਿੱਚ ਸਾਨੂੰ ਚਾਹੀਦਾ ਕਿ ਜਿਹੜਾ ਸਾਡਾ ਪ੍ਰਤੀਨਿਧੀ ਹੋਵੇ, ਉਹ ਸੈਂਟਰ ਤੋਂ ਜ਼ਿਆਦਾ ਤੋਂ ਜ਼ਿਆਦਾ ਪ੍ਰੋਜੈਕਟ ਪਾਸ ਕਰਵਾ ਸਕੇ, ਜਿਹਦੇ ਨਾਲ ਸੈਂਟਰ ਤੋਂ ਸਟੇਟ ਨੂੰ ਪੈਸਾ ਆਵੇ ਤੇ ਜ਼ਿਆਦਾ ਤੋਂ ਜ਼ਿਆਦਾ ਡਿਵੈਲਪਮੈਂਟ ਸਾਡੇ ਸ਼ਹਿਰ ਦੀ ਹੋ ਸਕੇ। ਸਾਨੂੰ ਉਹ ਨੁਮਾਇੰਦਾ ਚਾਹੀਦਾ ਵਾ ਜਿਹੜਾ ਸੈਂਟਰ ਨਾਲ ਸਾਡੇ ਪ੍ਰੋਜੈਕਟ ਜ਼ਿਆਦਾ ਤੋਂ ਜ਼ਿਆਦਾ ਪਾਸ ਕਰਾ ਸਕੇ, ਆਵਾਜ਼ ਬੁਲੰਦ ਕਰੇ, ਜਿਹੜੇ ਸਾਡੇ ਲੋਕਲ ਮੁੱਦੇ ਨੇ, ਜਿਹੜੇ ਸਾਡੇ ਐਮਐਲਏ ਦੇ ਮੁੱਦੇ ਨੇ, ਉਹ ਸਟੇਟ ਸੈਂਟਰ ਦੇ ਤੱਕ ਪਹੁੰਚਣ।
ਆਵਾਜ਼ ਬੁਲੰਦ ਕਰੇ ਜਾ ਕੇ ਸਾਡੀ। ਐਮਪੀ ਚੁਣਨ ਜਾ ਰਹੇ ਹਾਂ ਆਪਾਂ, ਆਪਣਾ ਦੇਸ਼ ਦੀ ਸਰਕਾਰ ਬਣਾਉਣ ਜਾ ਰਹੇ ਹਾਂ। ਕੀ ਉਮੀਦ ਰੱਖਦੇ ਹੋ ਆਪਣੇ ਐਮਪੀ ਤੋਂ? ਕਿਹੋ ਜਿਹਾ ਹੋਣਾ ਚਾਹੀਦਾ ਤੁਹਾਡਾ ਲੋਕ ਸਭਾ 'ਚ ਤੁਹਾਡਾ ਨੁਮਾਇੰਦਾ ਕਿਹੋ ਜਿਹਾ ਹੋਣਾ ਚਾਹੀਦਾ?
ਨੁਮਾਇੰਦਾ ਇਹੀ ਹੈ ਕਿ ਆਪਣਾ ਦੇਸ਼ ਜਿਸ ਤਰ੍ਹਾਂ ਤਰੱਕੀ ਕਰਨਾ ਚਾਹੀਦਾ, ਸਾਰਿਆਂ ਨੂੰ ਰੋਜ਼ਗਾਰ ਮਿਲੇ। ਮੀਨਸ ਜੋ 70 ਸਾਲਾਂ ਤੋਂ ਨਹੀਂ ਹੋਇਆ ਪੰਜਾਬ 'ਚ, ਉਹ ਵਿਕਾਸ ਦੇਖਣਾ ਚਾਹਾਂਗੇ ਅਸੀਂ। ਪੰਜਾਬ ਬਹੁਤ ਪਿੱਛੇ ਹੈ,
ਕਾਫੀ ਖੇਤਰਾਂ 'ਚ ਪਿੱਛੇ ਪੈ ਗਿਆ ਪੰਜਾਬ, ਸਿੱਖਿਆ, ਸਿਹਤ ਸਹੂਲਤਾਂ, ਰੋਜ਼ਗਾਰ।
ਬਹੁਤ ਜ਼ਿਆਦਾ ਪੰਜਾਬ। ਆਪਾਂ ਪੰਜਾਬ ਮੁੱਖ ਮੰਤਰੀ ਦੇ ਚੁਣਾਵ 'ਚ ਸਰਕਾਰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਦਲਾਅ ਸਾਨੂੰ ਨਜ਼ਰ ਨਹੀਂ ਆਇਆ। ਅਸੀਂ ਆਪਣੇ ਹੋਸ਼ 'ਚ ਦੇਖ ਲਿਆ ਕਿ ਆਉਂਦੇ ਆ, ਵਾਅਦੇ ਕਰ ਜਾਂਦੇ ਆ, ਲੇਕਿਨ ਉਸ ਤੋਂ ਬਾਅਦ ਕਿਹੜੇ ਵਾਅਦੇ ਪੂਰੇ ਹੋਏ ਆ? ਤੁਸੀਂ ਜਾ ਕੇ ਮੇਨ ਸੜਕਾਂ ਦੇਖ ਸਕਦੇ ਹੋ, ਸਾਰੇ ਖੱਡਿਆਂ ਨਾਲ ਭਰੀ ਪਈ ਅੰਮ੍ਰਿਤਸਰ ਦੀਆਂ। ਟ੍ਰੈਫਿਕ ਨਿਯਮ ਦਾ ਉਲੰਘਣਾ ਕੀਤੀ ਜਾਂਦੀ ਹੈ। ਪੁਲਿਸ ਵਾਲੇ ਨਾਕੇ 'ਤੇ ਖਲੋਤੇ ਹੁੰਦੇ ਆ, ਉਹਨਾਂ ਦੇ ਸਾਹਮਣੇ ਸਿਗਨਲ ਬ੍ਰੇਕ ਹੁੰਦੇ ਨੇ,
ਮਸਤ ਰਹਿੰਦੇ, ਆਪਦਾ ਫੋਨਾਂ ਤੇ ਬਿਜ਼ੀ ਰਹਿੰਦੇ ਆ,
ਫੋਨਾਂ ਬਿਜ਼ੀ ਰਹਿੰਦੇ ਨੇ, ਕੋਈ ਕਾਰਵਾਈ ਨਹੀਂ। ਤੁਸੀਂ ਕੋਈ ਵੀ ਸਰਕਾਰੀ ਕੰਮ 'ਚ ਆਪਣਾ ਕੰਮ ਕਰਵਾਉਣ ਚੱਲ ਜਾਓ, ਤੁਹਾਨੂੰ ਬਾਅਦ 'ਚੋਂ ਟਾਈਮ ਨਹੀਂ ਹੈਗਾ।
ਦਾਅਵੇ ਵਾਅਦੇ ਕਰ ਦਿੱਤੇ ਹੁੰਦੇ ਆ, ਨੰਬਰ ਤੇ ਰਿੰਗ ਕਰੋ ਜੀ, ਤੁਹਾਡੀ ਕਾਗਜ਼ੀ ਕਾਰਵਾਈ ਘਰੇ ਆ ਕੇ ਬੰਦਾ ਪੂਰੀ ਕਰਾ ਕੇ ਜਾਊਗਾ।
ਉਹ ਸਿਰਫ ਚੁਣਾਵ ਮੈਨੀਫੈਸਟੋ ਹੈ, ਲੇਕਿਨ ਉੱਦਾਂ ਕੁਛ ਨਹੀਂ ਹੈ। ਡਿਜੀਟਲ 'ਚ ਸਭ ਕੁਝ ਕਿਹਾ ਗਿਆ, ਟੋਲ ਫ੍ਰੀ ਨੰਬਰ ਦੇ ਦਿੱਤਾ, ਤੁਸੀਂ ਇੱਥੇ ਕਰੋ, ਤੁਹਾਡੇ ਘਰ ਆਵਾਂਗੇ, ਕੁਛ ਨਹੀਂ ਹੋਏਗਾ।
ਜ਼ਮੀਨੀ ਹਕੀਕਤ ਅਲੱਗ ਹੈ।
ਉਹ ਨੰਬਰ ਹੀ ਨਹੀਂ ਲੱਗਣਗੇ, ਅੰਗੇਜਡ ਬਿਜ਼ੀ, ਅੰਗੇਜਡ ਬਿਜ਼ੀ ਆਏਗਾ, ਨੰਬਰ ਹੀ ਨਹੀਂ ਲੱਗਣਗੇ।
ਕਿਹੋ ਜਿਹਾ ਹੋਣਾ ਚਾਹੀਦਾ ਤੁਹਾਡਾ ਐਮਪੀ?
ਭਾਜੀ, ਲੋਕ ਸਭਾ ਮੈਂਬਰ ਉਹ ਹੋਣਾ ਚਾਹੀਦਾ ਜਿਹੜਾ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨਾ, ਉਹ ਬੜੀ ਗੰਭੀਰਤਾ ਨਾਲ ਸੁਣੇ। ਜਿਹੜਾ ਤੇ ਬੰਦਾ ਉਹਦੇ ਕੋਲ ਜਾਵੇ, ਉਹਦੀ ਗੱਲ ਸੁਣੇ। ਉਹਦਾ ਲੋਕਾਂ ਨੂੰ ਕੰਮ ਕੀ ਹੁੰਦਾ? ਲੋਕਾਂ ਨੂੰ ਛੋਟੇ ਛੋਟੇ ਕੰਮ ਹੁੰਦੇ ਆ ਵੀ ਸਾਡੇ ਗਲੀ ਦਾ ਕੋਈ ਸਵਾਰ ਦਿਓ, ਸਾਡਾ ਆਹ ਸਵਾਰ ਦਿਓ। ਨਿੱਕੇ ਨਿੱਕੇ ਮੁੱਦੇ ਹੁੰਦੇ ਆ, ਹੋਰ ਵੱਡਾ ਕੰਮ ਕੋਈ ਨਹੀਂ ਹੁੰਦਾ ਲੋਕਾਂ ਦਾ। ਇਸ ਕਰਕੇ ਜਿੰਨਾ ਡਾਊਨ ਟੂ ਅਰਥ ਤੁਹਾਡਾ ਐਮਪੀ ਮੈਂਬਰ ਹੋਏਗਾ, ਉਨੀ ਜ਼ਿਆਦਾ ਉਹਦੀ ਸੇ ਜ਼ਿਆਦਾ ਹੋਏਗੀ, ਉਹਨੂੰ ਲੋਕ ਓਨਾ ਹੀ ਜ਼ਿਆਦਾ ਪਸੰਦ ਕਰਨਗੇ।
ਕੁਛ ਗਰਾਊਂਡ ਲੈਵਲ ਤੇ ਵੀ ਹੋਣਾ ਚਾਹੀਦਾ ਜਿਹੜਾ ਲੋਕਲ ਹੋ ਸਕੇ, ਜਿਹਨੂੰ ਜਾ ਕੇ ਆਪਣੇ ਦਿਲ ਦੀ ਗੱਲ ਦੱਸ, ਆਪਣੀ ਮੁਸ਼ਕਲ ਦੱਸ ਸਕੀਏ।
ਆਪਣੇ ਹਲਕੇ ਜਾਣਕਾਰੀ ਵੀ ਰੱਖਦਾ ਹੋਵੇ, ਲੋਕਲ ਹੋਣਾ ਚਾਹੀਦਾ।
ਹਾਂ, ਜਾਣਕਾਰੀ ਰੱਖਦਾ ਹੈ। ਦੂਜੇ ਸ਼ਹਿਰਾਂ ਤੋਂ ਆ ਕੇ ਉਹਨੂੰ ਕੀ ਪਤਾ ਅੰਮ੍ਰਿਤਸਰ ਦਾ, ਇੱਥੇ ਨਾ ਹੀ ਉਹਨੂੰ ਮਿਲ ਸਕਦੇ ਆ, ਨਾ ਉਹਦੇ ਕੋਲ ਟਾਈਮ ਹੈ।
ਇੱਥੇ ਗਰਾਊਂਡ ਲੈਵਲ ਦਾ ਲੋਕਲ ਬੰਦਾ ਹੋਣਾ ਚਾਹੀਦਾ, ਉਹ ਪਹੁੰਚ ਨਹੀਂ ਹੋ ਸਕਦੀ ਉਹਨੂੰ, ਉਸ ਬੰਦੇ ਨੂੰ।
ਪਹੁੰਚ ਹੀ ਨਹੀਂ ਹੁੰਦੀ ਤੁਹਾਡੇ ਕੋਲ, ਪਹੁੰਚ ਨਹੀਂ ਹੋਣੀ ਹੁੰਦੀ ਹੈ ਨਾ।
ਇਸ ਕਰਕੇ ਆਪਣੇ ਲੋਕਲ ਹੀ ਹੋਣਾ ਚਾਹੀਦਾ ਜਿਹਨੂੰ ਅਸੀਂ ਕੁਛ ਨਹੀਂ ਕਰ ਸਕਦਾ ਜੀ ਉਹ।
ਜਿਹਨੂੰ ਹਲਕੇ ਦੀ ਜਾਣਕਾਰੀ ਨਾ ਹੋਊ, ਹਲਕੇ ਦੀ ਮੁਸ਼ਕਲਾਂ ਨੂੰ ਕੀ ਸਮਝੂਗਾ?
ਅਸੀਂ ਉਹਨੂੰ ਮਿਲਣ ਜਾਵਾਂਗੇ, ਉਹਨੂੰ ਮਿਲਣਾ ਨਹੀਂ, ਜਿਹੜਾ ਰਹਿੰਦਾ ਹੀ ਨਹੀਂ ਇੱਥੇ।
ਉਹਨੂੰ ਜਾਣਦਾ ਨਹੀਂ, ਪਛਾਣਦਾ ਨਹੀਂ।
ਉਹ ਕੋਈ ਦਿੱਲੀੋਂ ਆਇਆ, ਕੋਈ ਪਟਿਆਲੋਂ ਆਇਆ, ਉਹਨੇ ਰਹਿਣਾ ਉੱਥੇ ਆ, ਹਫਤੇ 'ਚ ਇੱਕ ਦਿਨ ਇੱਥੇ ਆ ਜਾਏਗਾ, ਕੀ ਲੋਕਾਂ ਦੀ ਸੁਣੇਗਾ? ਲੋਕਲ ਬੰਦਾ ਚਾਹੀਦਾ ਜਿਹਨੂੰ ਜਾ ਕੇ ਅਸੀਂ ਮਿਲ ਸਕੀਏ।
ਐਮਪੀ ਜਿਹੜਾ ਵੀ ਆਊਗਾ ਭਾਜੀ, ਹੁਣ ਉਹਨੇ ਆਪਣਾ ਹੀ ਸੋਚਣਾ, ਆਪਣਾ ਹੀ ਘਰ ਭਰਨਾ, ਕਿ ਗਰੀਬ ਦਾ ਤੇ ਘਰ ਭਰਨਾ ਨਹੀਂ ਉਹਦੇ ਨਾਲ। ਤੁਸੀਂ ਵੇਖੋ, ਜੇ ਤੁਸੀਂ ਮੁਲਾਜ਼ਮਾਂ ਦੇ ਵੱਲ ਹੋ ਜਾਓ, ਹਰ ਸਰਕਾਰ ਨੇ ਛੇਵਾਂ ਪੇ ਕਮਿਸ਼ਨ ਦਿੱਤਾ ਮੁਲਾਜ਼ਮਾਂ ਵਾਸਤੇ ਲੰਗੜਾ, ਕੀ ਮਿਲਿਆ ਉਹਨਾਂ ਨੂੰ? ਕੱਖ ਨਹੀਂ। ਧਰਨੇ ਲੱਗਣ ਦੇ ਆ, ਕਿਸਾਨ ਧਰਨੇ ਲਾਉਂਦੇ ਆ, ਗਰੀਬ ਧਰਨੇ ਲਾਉਂਦੇ ਆ, ਕਿਸੇ ਨੂੰ ਕੀ ਮਿਲਣਾ? ਐਮਪੀ ਬਣਨਾ, ਤਨਖਾਹਾਂ ਕੀ ਕਿਤੇ ਵੀ ਨਹੀਂ ਆਉਂਦੇ।
ਕਹਿੰਦੇ ਤਨਖਾਹਾਂ ਵੀ ਨਹੀਂ ਆ ਰਹੀਆਂ ਮੁਲਾਜ਼ਮਾਂ ਦੀ।
ਧਰਨੇ ਜਦੋਂ ਮਰਜ਼ੀ ਫੋਨ ਕਰਕੇ ਖਜ਼ਾਨੇ 'ਚ ਫੋਨ ਕਰ ਦਿੰਦੇ ਆ ਜੀ, ਹੁਣ ਤਨਖਾਹ ਨਹੀਂ ਮਿਲਣੀ, ਬੰਦ ਕਰ ਦਿਓ। ਉਹਦੇ ਲੋਕੀ ਧਰਨੇ ਮਾਰਨ ਦੇ ਆ, ਰੋਣ ਹਾਕੇ ਹੋਏ ਆ। ਲੋਕਾਂ ਦੀਆਂ ਫੀਸਾਂ, EMI ਸਭ ਖਤਮ ਹੋ ਜਾਂਦੀਆਂ, ਉਹਨਾਂ ਨੂੰ ਵਿਆਜ ਪੈ ਜਾਂਦੇ ਆ, EMI ਉੱਡ ਜਾਂਦੀਆਂ ਵਾ, ਕੀ ਕਰਨ? ਮਿਡਲ ਮੈਨ ਵੀ ਮਰਿਆ,
ਸੋਸ਼ਲ ਮੀਡੀਆ ਤੇ ਵੀ ਇੱਕ ਪੋਸਟ ਚੱਲ ਰਹੀ ਕਿ ਨਾ ਹੈਲੀਕਾਪਟਰ ਉੱਡਣਾ ਬੰਦ ਹੋਇਆ, ਨਾ ਮੰਤਰੀ ਦੀ ਗੱਡੀਆਂ ਰੁਕੀ, ਪਰ ਤਨਖਾਹਾਂ ਰੁਕ ਜਾਂਦੀਆਂ।
ਤਨਖਾਹਾਂ ਵੀ ਰੁਕ ਜਾਂਦੀਆਂ ਵਾ, ਉਹਨਾਂ ਦੇ ਕਿੱਥੋਂ ਬੰਦ ਹੋਣੇ ਭਾਜੀ? ਉਹ ਮੰਤਰੀ ਬਣੇ ਹੀ ਤਾਂ ਵਾ ਕਿ ਸਾਡਾ ਇਹ ਕੁਝ ਬੰਦ ਨਾ ਹੋਵੇ। ਪੋਲੀਟੀਸ਼ਨ ਕਿਹੜਾ ਕਿਸੇ ਦਾ ਸੋਚਦਾ? ਕੋਈ ਨਹੀਂ ਸੋਚਦਾ।
ਅੱਛਾ, ਅੰਮ੍ਰਿਤਸਰ ਦੇ ਕਿਹੜੇ ਮੁੱਖ ਮੁੱਦੇ ਹੈ ਜਿਹੜੇ ਤੁਹਾਨੂੰ ਲੱਗਦਾ ਵੀ ਜਿਹੜਾ ਤੁਹਾਡਾ ਐਮਪੀ ਬਣੇ ਉਹ ਪਹਿਲ ਦੇ ਆਧਾਰ ਤੇ ਹੱਲ ਕਰੇ? ਕਿਉਂਕਿ ਲੋਕਤੰਤਰ ਦੇ ਮੰਦਰ 'ਚ ਪਹੁੰਚਣਾ ਹੈ, ਲੋਕ ਸਭਾ 'ਚ ਪਹੁੰਚਣਾ ਹੈ, ਉਹ ਬੁਲੰਦ ਆਵਾਜ਼ ਹੋਣੀ ਚਾਹੀਦੀ ਜਿਹੜਾ ਹਰ ਮਸਲੇ ਨੂੰ ਸਮਝਦਾ ਹੋਵੇ ਤੇ ਉਹਨੂੰ ਹੱਲ ਕਰਾਉਣ ਦੀ ਜਿਹੜੀ ਹੈ ਉਹ ਤਾਕਤ ਰੱਖਦਾ ਹੋਵੇ।
ਜਿਹੜੇ ਭਾਜੀ ਅਸਲ ਮੁੱਦੇ ਉਹ ਤੇ ਇਹ ਉਠਾਉਂਦੇ ਨਹੀਂ। ਇਹਨਾਂ ਨੇ ਮੁੱਦੇ ਇੱਕੋ ਹੀ ਕੀਤੇ, ਗਲੀਆਂ ਨਾਲੀਆਂ ਬਸ ਇਹਨਾਂ ਨਜ਼ਰ ਆਉਂਦੀਆਂ ਨੇ ਵੀ ਇਹ ਗਲੀ ਨਹੀਂ ਬਣੀ ਇਹਦਾ ਉਦਘਾਟਨ ਕਰ ਲਓ, ਨਾਲੀ ਨਹੀਂ ਬਣੀ ਉਹਦਾ। ਜਿਹੜੇ ਅਸਲੀ ਮੁੱਦੇ, ਬੇਰੁਜ਼ਗਾਰੀ ਹੈ ਸਭ ਤੋਂ ਪਹਿਲੋਂ, ਸਾਡੀ ਬੱਤੀ ਆ, ਪਾਣੀ ਆ, ਸਾਫ਼ ਪਾਣੀ ਆ, ਕਿਹਨੂੰ ਮਿਲਣ ਦੇ ਆ? ਅੱਜ ਵੀ ਬੋ ਦੇ ਮਾਰੇ ਪਾਣੀ ਘਰਾਂ 'ਚ ਆਉਂਦੇ ਆ। ਅੱਜ ਵੀ ਇਹਨਾਂ ਕੋਲ ਕਾਰਪੋਰੇਸ਼ਨ ਕੋਲ ਸਹੀ ਢੰਗ ਦੇ ਨਾਲ ਕੂੜਾ ਨਹੀਂ ਚੁੱਕਿਆ ਜਾਂਦਾ, ਗੱਡੀਆਂ ਨਹੀਂ ਆਉਂਦੀਆਂ ਗਲੀਆਂ, ਲੋਕੀ ਬਾਲਟੀ ਨਹੀਂ ਹੁੰਦੀ, ਲਿਫਟਿੰਗ ਕਿਤੇ ਵੀ ਨਹੀਂ ਹੁੰਦੀ।
ਲਿਫਟਿੰਗ ਨਹੀਂ ਹੋ ਰਹੀ।
ਅੱਜ ਵੀ ਇਹ ਡੰਪ ਦਾ ਮੁੱਦਾ ਉੱਦਾਂ ਦਾ ਉੱਦਾਂ ਹੀ ਆ। ਕਿੰਨੇ ਕਿੰਨੇ ਨਹੀਂ ਚੁੱਕਿਆ, ਕਿੰਨੇ ਕਿੰਨੇ ਉੱਥੋਂ ਰੋਟੀਆਂ ਨਹੀਂ ਸੇਕੀਆਂ ਆਪਣੀਆਂ।
ਸਿਆਸੀ ਮੁੱਦਾ ਬਣਾ ਕੇ ਰੋਟੀਆਂ ਸੇਕ ਲੈਂਦੇ, ਉਸ ਤੋਂ ਬਾਅਦ ਭੁੱਲ ਜਾਂਦੇ।
ਰੋਟੀਆਂ ਹਰ ਥਾਂ ਤੇ ਰੋਟੀਆਂ, ਹਰ ਥਾਂ ਤੇ ਰੋਟੀਆਂ। ਕ੍ਰਾਈਮ ਰੁਕ ਗਿਆ, ਨਸ਼ਾ ਰੁਕ ਗਿਆ, ਕਿਤੇ ਨਹੀਂ ਰੁਕਿਆ ਕੁਛ।
ਰੋਜ਼ ਗੋਲੀ ਚੱਲਦੀ ਹੈ, ਕੱਲ੍ਹ ਵੀ ਚੱਲੀ, ਅੱਜ ਵੀ ਚੱਲੀ।
ਉਸੇ ਤਰ੍ਹਾਂ ਰੋਜ਼ ਰੋਜ਼ ਮਰਡਰ, ਰੋਜ਼ ਦੁਸ਼ਮਣੀਆਂ ਨਿਕਲਣ ਦੀਆਂ ਵਾ, ਤੇ ਕੱਢਣ ਕੌਣ ਦਿਆ? ਸੋਚਣ ਵਾਲੀ ਗੱਲ ਹੈ ਨਾ। ਰੋਕਣ ਨੂੰ ਕੀ ਇੱਕ ਮਿੰਟ ਲੱਗਦਾ, ਸਭ ਕੁਝ ਰੁਕ ਜਾਂਦਾ ਬਸ।
ਕੀ ਕਮੀ ਕਿੱਥੇ ਫਿਰ? ਇੱਛਾ ਸ਼ਕਤੀ ਹੈ ਕਿ ਮਿਲੇ ਹੱਥ ਰਲੇ ਹੈ?
ਕਮੀ ਹੱਥ ਰਲੇ ਆ ਜੀ, ਸਾਰਿਆਂ ਦੇ ਹੱਥ ਰਲੇ ਆ, ਸਭ ਦੇ ਹੱਥ ਰਲੇ ਆ।
ਤੋ ਇਹ ਆਮ ਅੰਮ੍ਰਿਤਸਰ ਵਾਸੀ ਨੇ ਜਿਨ੍ਹਾਂ ਨੇ ਆਪੋ ਆਪਣੇ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕੀਤੇ ਹੈ ਕਿ ਕੀ ਉਮੀਦ ਰੱਖਦੇ ਆ ਆਪਣੇ ਐਮਪੀ ਤੋਂ, ਕਿਹੋ ਜਿਹਾ ਨੁਮਾਇੰਦਾ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਣਾ ਚਾਹੁੰਦੇ ਹੈ, ਕੀ ਮੁੱਖ ਮੁਸ਼ਕਲਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ। ਤੋ ਇਹ ਅਸੀਂ ਸ਼ਹਿਰ ਵਾਸੀਆਂ ਦੀ ਨਬਜ਼ ਜਿਹੜੀ ਹੈ ਉਹ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਹੋਰ ਲੋਕਾਂ ਨਾਲ ਵੀ ਸਾਡੀ ਗੱਲਬਾਤ ਜਾਰੀ ਰਹੇਗੀ।